ਸਤਿ ਸ਼੍ਰੀ ਅਕਾਲ ਜੀ, can Tv Punjabi ਦੇ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਕੁਲਵੰਤ ਸਿੰਘ ਸੰਦੋੜਵੀ। ਪਹਿਲਗਾਮ ਦੀ ਘਟਨਾ ਤੋਂ ਬਾਅਦ ਦੋਵੇਂ ਮੁਲਕਾਂ ਦੇ ਵਿਚਾਲੇ ਬਹੁਤ ਸਾਰੇ ਸਮਝੌਤੇ ਰੱਦ ਕਰਨ ਦੀ ਗੱਲਾਂ ਸਾਹਮਣੇ ਆਈਆਂ ਨੇ ਤੇ ਉੱਧਰੋਂ ਹੀ ਪਾਕਿਸਤਾਨ ਵੱਲੋਂ ਸ਼ਿਮਲਾ ਸਮਝੌਤਾ ਤੋੜਨ ਦੀ ਗੱਲ ਕੀਤੀ ਗਈ ਹੈ। ਅੱਜ ਤੁਹਾਨੂੰ ਦੱਸਾਂਗੇ ਸ਼ਿਮਲਾ ਸਮਝੌਤਾ ਹੈ ਕੀ ਤੇ ਜੇ ਜੇਕਰ ਇਹ ਰੱਦ ਹੋ ਜਾਂਦਾ ਤੇ ਇਹਦੇ ਕੀ ਸਿੱਟੇ ਨਿਕਲਣਗੇ। ਜਾਣਦੇ ਹਾਂ ਮੇਰੇ ਸਹਿਯੋਗੀ ਤੋਂ। ਕੁਲਵੰਤ ਜੀ, ਜਿਵੇਂ ਹੁਣ ਪਾਕਿਸਤਾਨ ਵੱਲੋਂ ਖਬਰ ਆਈ ਹੈ ਕਿ ਉਹਨਾਂ ਨੇ ਸ਼ਿਮਲਾ ਸਮਝੌਤਾ ਤੋੜ ਦੇਣਾ, ਤੇ ਇਹਦੇ ਕੀ, ਜੇ ਉਹ ਤੋੜਨਗੇ ਤੇ ਇਹਦੇ ਕੀ ਸਿੱਟੇ ਨਿਕਲਣਗੇ ਤੇ ਭਾਰਤ ਸਰਕਾਰ ਵੱਲੋਂ ਅੱਗੇ ਦੀ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ ਮਨਪ੍ਰੀਤ, ਪਹਿਲਾਂ ਤਾਂ ਜਦੋਂ ਇਹ ਜਿਹੜਾ ਕਾਂਡ ਹੁੰਦਾ ਗਾ, ਕਹਿ ਲਈਏ ਕਿ ਇੱਕ ਅਣਮਨੁੱਖੀ ਜਾਂ ਕਹਿ ਲਈਏ ਕਿ ਬੇਕਸੂਰਾਂ ਉੱਪਰ ਇਹ ਜਿਹੜਾ ਫਾਇਰਿੰਗ ਕੀਤੀ ਜਾਂਦੀ ਹੈ, ਮਾਰ ਦਿੱਤੇ ਜਾਂਦੇ ਨੇ, ਜਿਹਦੇ ਵਿੱਚ ਬਹੁਤ ਕਹਿ ਲਈਏ ਕਿ ਅਜਿਹੇ ਵਿਅਕਤੀ ਵੀ ਸੀਗੇ ਜਿਹੜੇ ਹਲੇ ਜਵਾਨ ਸੀ, ਉਮਰ ਉਹਨਾਂ ਦੀ ਬਹੁਤ ਘੱਟ ਸੀਗੀ।
ਜੀ ਜੀ ਬਿਲਕੁਲ।
ਅਤੇ ਹੁਣ ਪਹਿਲਾਂ ਭਾਰਤ ਵੱਲੋਂ ਸਿੰਧੂ ਸਮਝੌਤਾ ਤੋੜਿਆ ਗਿਆ, ਪਾਣੀਆਂ ਨੂੰ ਲੈ ਕੇ, ਜਿਹੜੀ ਨਦੀ ਹੈ ਸਿੰਧ ਨਦੀ ਹੈ, ਉਹ ਦਾ ਸਮਝੌਤਾ ਤੋੜਿਆ ਗਿਆ ਕਿ ਅਸੀਂ ਪਾਣੀ ਪਾਕਿਸਤਾਨ ਨੂੰ ਨਹੀਂ ਦੇਵਾਂਗੇ, ਜੋ ਜੰਮੂ ਕਸ਼ਮੀਰ ਦੇ ਵਾਇਆ ਹੋ ਕੇ ਨਦੀ ਜਿਹੜੀ ਜਾਂਦੀ ਆ, ਉਸ ਨੂੰ ਪਾਣੀ ਰੋਕਣ ਦੀ ਗੱਲ ਆਖੀ ਗਈ ਹੈ।
ਹੂੰ
ਤਾਂ ਪਾਕਿਸਤਾਨ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਜੇ ਤੁਸੀਂ ਪਾਣੀ ਸਾਡਾ ਰੋਕਦੇ ਹੋ ਤਾਂ ਅਸੀਂ ਸ਼ਿਮਲਾ ਸਮਝੌਤਾ ਜਿਹੜਾ ਰੱਦ ਕਰ ਦੇਵਾਂਗੇ। ਸ਼ਿਮਲਾ ਸਮਝੌਤਾ ਜਾਣ ਲੈਣਾ ਚਾਹੀਦਾ ਪਹਿਲਾਂ ਹੈ ਕੀ, ਕਈ ਮੇਰੇ ਦਰਸ਼ਕਾਂ ਨੂੰ ਨਹੀਂ ਪਤਾ ਕਿ ਸ਼ਿਮਲਾ ਸਮਝੌਤਾ ਹੈ ਕੀ ਹੈ। ਉਹ ਮੀਡੀਆ ਅਦਾਰੇ ਵੀ ਕਈ ਵਾਰ ਨਹੀਂ ਦੱਸ ਪਾਉਂਦੇ ਜਾਂ ਸਿਰਫ ਖਬਰ ਚਲਾ ਦਿੰਦੇ ਨੇ, ਪਰ ਸਾਨੂੰ ਸਾਡਾ ਐਜ਼ ਅ ਪੱਤਰਕਾਰ ਹੋਣ ਦਾ ਸਾਨੂੰ ਦੱਸਣ ਦਾ ਫਰਜ਼ ਹੈ ਕਿ ਸ਼ਿਮਲਾ ਸਮਝੌਤਾ ਹੈ ਕੀ ਆ।
ਜੀ
ਦੱਸੀਏ ਕਿ ਉੱਨੀ ਸੌ ਇਕਹੱਤਰ ਦੀ ਜੰਗ ਹੁੰਦੀ ਹੈ। ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਭਾਰਤ ਦੇ ਬੰਦੇ ਪਾਕਿਸਤਾਨ ਵੱਲੋਂ ਕੈਦ ਕਰ ਲਏ ਜਾਂਦੇ ਆ ਅਤੇ ਪਾਕਿਸਤਾਨ ਦੇ ਬੰਦੇ ਭਾਰਤ ਵੱਲੋਂ ਕੈਦ ਕਰ ਲਏ ਜਾਂਦੇ ਆ। ਤਾਂ ਉਸ ਤੋਂ ਬਾਅਦ ਜਦੋਂ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਹੋਇਆ ਕਰਦੇ ਸੀ ਤਾਂ ਉਹਨਾਂ ਦਾ ਸਮਝੌਤਾ ਹੋਇਆ ਸੀ ਉੱਨੀ ਸੌ ਬਹੱਤਰ ਨੂੰ।
ਹੂੰ
ਜਿਹੜਾ ਇਹ ਸਮਝੌਤਾ ਹੋਇਆ ਸੀ ਦੋ ਜੁਲਾਈ ਉੱਨੀ ਸੌ ਬਹੱਤਰ ਦੇ ਵਿੱਚ ਹੋਇਆ ਸੀਗਾ। ਇਹ ਸਮਝੌਤੇ ਦੇ ਵਿੱਚ ਕਾਫੀ ਗੱਲਾਂ ਸਾਹਮਣੇ ਆਈਆਂ ਸੀਗੀਆਂ, ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ ਕਿ ਦੋਵੇਂ ਦੇਸ਼ਾਂ ਨੇ ਸਤਾਰਾਂ ਸਤੰਬਰ ਉੱਨੀ ਸੌ ਇਕਹੱਤਰ ਨੂੰ ਜੰਗਬੰਦੀ ਵਜੋਂ ਮਾਨਤਾ ਜਿਹੜੀ ਹੈ ਉਹ ਦਿੱਤੀ ਸੀ। ਇਹ ਫੈਸਲਾ ਲਿਆ ਗਿਆ ਕਿ ਇਸ ਸਮਝੌਤੇ ਦੇ ਵੀਹ ਦੇ ਦਿਨਾਂ ਦੇ ਅੰਦਰ ਦੋਵੇਂ ਦੇ ਦੇਸ਼ਾਂ ਦੀਆਂ ਫੌਜਾਂ ਆਪੋ ਆਪਣੀ ਸਰਹੱਦਾਂ 'ਤੇ ਵਾਪਸ ਜਾਣਗੀਆਂ। ਪਹਿਲਾਂ ਵੱਡੀ ਗੱਲ ਇਹ ਆਖੀ ਗਈ ਸੀ ਵੀ ਇਹ ਜਿਹੜੀ ਚੀਜ਼ ਆ, ਪਹਿਲਾਂ ਜਿਹੜੇ ਅੱਗੇ ਵਧੇ ਨੇ, ਚਾਹੇ ਪਾਕਿਸਤਾਨ ਵਾਲੇ ਅੱਗੇ ਵਧੇ ਨੇ ਚਾਹੇ ਭਾਰਤ ਵਾਲੇ ਅੱਗੇ ਵਧੇ ਨੇ, ਉਹ ਆਪਣੀ ਸਰਹੱਦਾਂ 'ਤੇ ਵਾਪਸ ਜਾਣਗੇ।
ਹੂੰ ਹੂੰ
ਜਿਹੜੀ ਵਿਚਕਾਰ ਇੱਕ ਜ਼ੀਰੋ ਲਾਈਨ ਹੁੰਦੀ ਆ, ਉਹ ਜ਼ੀਰੋ ਲਾਈਨ ਨੂੰ ਛੱਡ ਦੇਣਗੇ, ਸਾਰੇ ਆਪਦੇ ਆਪਦੇ ਵਾਪਸ ਚਲੇ ਜਾਣਗੇ।
ਠੀਕ ਹੈ। ਹੂੰ ਹੂੰ
ਉਸ ਤੋਂ ਬਾਅਦ ਕੀ ਆ ਕਿ ਇਹ ਵੀ ਫੈਸਲਾ ਕੀਤਾ ਗਿਆ ਕਿ ਦੋਵਾਂ ਦੇਸ਼ਾਂ ਦੇ ਮੁਖੀ ਭਵਿੱਖ ਵਿੱਚ ਆਪਸ 'ਚ ਮਿਲਦੇ ਰਹਿਣਗੇ ਤਾਂ ਗੱਲਬਾਤ ਕਰਦੇ ਰਹਿਣਗੇ, ਤਾਂ ਜੋ ਜਿਹੜਾ ਮਸਲੇ ਨੇ ਉਹ ਸੁਧਰਨ, ਵਿਗੜਨ ਨਾ। ਤਾਂ ਜੋ ਕਿਉਂਕਿ ਇਹ ਵੀ ਮਨਪ੍ਰੀਤ ਗੱਲ ਹੁੰਦੀ ਹੈ ਕਿ ਇਹ ਟੇਬਲ ਪਿਆ, ਟੇਬਲ ਟਾਕ ਜਿਹੜੀ ਹੁੰਦੀ ਹੈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ, ਵਾਰ ਨਾਲੋਂ ਵੀ ਵੱਡੀ ਚੀਜ਼ ਹੁੰਦੀ ਹੈ।
ਜੀ ਹੂੰ
ਟੇਬਲ 'ਤੇ ਬੈਠ ਕੇ ਮਸਲੇ ਹੱਲ ਹੋਏ ਜਾ ਹੋ ਜਾਇਆ ਕਰਦੇ ਨੇ। ਅਤੇ ਉਸ ਤੋਂ ਬਾਅਦ ਕਿ ਸਾਰੇ ਦੋਵੇਂ ਦੇਸ਼ ਸਾਰੇ ਵਿਵਾਦਾਂ ਅਤੇ ਸਮੱਸਿਆਵਾਂ ਦਾ ਸ਼ਾਂਤੀਪੂਰਵਕ ਹੱਲ ਲੱਭਣ 'ਤੇ ਸਿੱਧੀ ਗੱਲ ਕਰਨਗੇ, ਕਿਸੇ ਤੀਜੀ ਧਿਰ ਦੁਆਰਾ ਕੋਈ ਮਤਲਬ ਕਿ ਸ਼ਾਮਲ ਨਹੀਂ ਹੋਵੇਗਾ, ਤੀਜੀ ਧਿਰ ਨਹੀਂ ਸ਼ਾਮਲ ਹੋਵੇਗੀ। ਜੇ ਕੋਈ ਗੱਲਬਾਤ ਕਰਨੀ ਹੈ ਤਾਂ ਪਾਕਿਸਤਾਨ ਦਾ ਬੰਦਾ ਆਵੇ, ਭਾਰਤ ਦਾ ਬੰਦਾ ਆਵੇ, ਬੈਠਣ, ਗੱਲ ਕਰਨ ਅਤੇ ਗੱਲ ਦਾ ਜਿਹੜਾ ਨਿਪਟਾਰਾ ਕਰ ਦੇਣ। ਉਸ ਤੋਂ ਬਾਅਦ ਆਵਾਜਾਈ ਦੀਆਂ ਸਹੂਲਤਾਂ ਸਥਾਪਿਤ ਕੀਤੀਆਂ ਜਾਣਗੀਆਂ ਅਤੇ ਜੇ ਦੋਵੇਂ ਦੇਸ਼ਾਂ 'ਚ ਲੋਕ ਆਸਾਨੀ ਨਾਲ ਆ ਜਾ ਸਕਣ, ਵੀ ਕਿਉਂਕਿ ਬਾਘਾ ਬਾਰਡਰ ਪੈਂਦਾ, ਅਟਾਰੀ ਬਾਰਡਰ ਪੈਂਦਾ, ਇਹ ਦੋਵੇਂ ਬਾਰਡਰ ਜਿਹੜੇ ਹੈਗੇ ਨੇ ਪਾਕਿਸਤਾਨ ਨੂੰ ਲੱਗਦੇ ਨੇ, ਇਹਨਾਂ 'ਚ ਆਵਾਜਾਈ ਦੇ ਜਿਹੜੇ ਸਾਧਨ ਨੇ ਉਹ ਪ- ਪ੍ਰਫੁੱਲਿਤ ਕੀਤੇ ਜਾਣਗੇ। ਇਹ ਵੀ ਉੱਨੀ ਸੌ ਬਹੱਤਰ ਦੇ ਸ਼ਿਮਲਾ ਫੈਸਲੇ ਦੇ ਵਿੱਚ ਗੱਲ ਆਖੀ ਗਈ ਸੀ। ਉਸ ਤੋਂ ਬਾਅਦ ਕੀ ਗਿਆ ਕਿ ਜਿੱਥੋਂ ਤੱਕ ਸੰਭਵ ਹੋ ਸਕੇ ਵਪਾਰ ਅਤੇ ਆਰਥਿਕ ਸਹਿਯੋਗ ਨੂੰ ਜਿਹੜਾ ਮੁੜ ਸਥਾਪਿਤ ਕੀਤਾ ਜਾਵੇ। ਜੇਕਰ ਦੋਵੇਂ ਦੇਸ਼ਾਂ ਵਿਚਕਾਰ ਕਿਸੇ ਸਮੱਸਿਆ ਜਾਂ ਅੰਤਿਮ ਹੱਲ ਨਹੀਂ ਹੁੰਦਾ ਤਾਂ ਮਾਮਲਾ ਲੰਬਿਤ ਰਹਿੰਦਾ, ਤਾਂ ਕੋਈ ਵੀ ਧਿਰ ਸਥਿਤੀ ਨੂੰ ਬਦਲਣ ਦੀ ਕੋਈ ਜਿਹੜੀ ਹੈ ਇੱਕ ਪਾਸੇ ਕੋਸ਼ਿਸ਼ ਨਾ ਕਰੇ। ਵੀ ਮੰਨ ਲਓ ਕੋਈ ਫੈਸਲਾ ਜਿਹੜਾ ਉਹ ਲਟਕ ਗਿਆ, ਉਹ ਉਹ 'ਤੇ ਕੋਈ ਸੰਧੀ ਨਹੀਂ ਬਣ ਪਾਈ, ਸਹਿਮਤੀ ਨਹੀਂ ਹੋ ਪਾਈ, ਤਾਂ ਇੱਕ ਪਾਸੜ ਕੋਈ ਫੈਸਲਾ ਨਾ ਲੈ ਲਵੇ ਵੀ ਪਾਕਿਸਤਾਨ ਦੇ ਵੱਲੋਂ ਕੋਈ ਮਸਲਾ ਹੱਲ ਨਹੀਂ ਹੋਇਆ ਤਾਂ ਪਾਕਿਸਤਾਨ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦੇਵੇ, ਜਾਂ ਭਾਰਤ ਵੱਲੋਂ ਕੋਈ ਮਸਲਾ ਨਹੀਂ ਹੱਲ ਹੋਇਆ ਭਾਰਤ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦੇਵੇ। ਇਹ ਵੀ ਇੱਕ ਸੰਧੀ ਉੱਥੇ ਜਿਹੜੀ ਸਮਝੌਤੀ ਸੀਗਾ, ਸਮਝੌਤਾ ਸੀਗਾ, ਉਹ ਬਣਿਆ। ਧਿਰਾਂ ਅਜਿਹੇ ਕੰਮ ਵਿੱਚ ਸਹਾਇਤਾ ਕਰਨਗੀਆਂ ਅਤੇ ਉਤਸ਼ਾਹ ਅਤੇ ਸਹਿਯੋਗ ਨਹੀਂ ਕਰਨਗੀਆਂ ਜੋ ਸ਼ਾਂਤੀਪੂਰਵਕ ਅਤੇ ਸੁਹਿਰਦ ਸੰਬੰਧਾਂ ਨੂੰ ਬਣਾਈ ਰੱਖਣ ਵਿੱਚ ਨੁਕਸਾਨਦੇਹ ਹੋਣ। ਵੀ ਇਹੋ ਜਿਹਾ ਕੋਈ ਕਦਮ ਨਹੀਂ ਚੱਕਿਆ ਜਾਊਗਾ ਜਿਹੜਾ ਦੋਵੇਂ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਵਿੱਚ ਤਣਾਅ ਪੈਦਾ ਕਰੇ, ਅਤੇ ਦੋਵੇਂ ਸਰਕਾਰਾਂ ਨੂੰ ਕਿਸੇ ਦੇਸ਼ ਨੂੰ ਨਿਸ਼ਾਨਾ ਬਣਾਉਣ ਵਾਲੇ ਹਿੰਸਕ ਪ੍ਰਚਾਰ ਨੂੰ ਰੋਕਣ ਲਈ ਆਪਣੀਆਂ ਸ਼ਕਤੀਆਂ ਦੇ ਅੰਦਰ ਸਾਰੇ ਉਪਾਅ ਕਰਨਗੀਆਂ। ਦੋਵੇਂ ਦੇਸ਼ ਆਪਸ ਵਿੱਚ ਅਜਿਹੀਆਂ ਜਾਣਕਾਰੀ ਸਾਂਝੀ ਕਰਨ ਲਈ ਉਤਸ਼ਾਹਿਤ ਕਰਨਗੇ। ਹੁਣ ਇਹ ਇਹ ਵੱਡਾ ਇੱਕ ਕਹਿ ਲਈਏ ਕਿ ਫੈਕਟ ਸੀਗਾ ਉਸ ਫੈਸਲੇ ਦਾ। ਉਹ ਉਹ ਹੁਣ ਉਦੋਂ ਉੱਨੀ ਸੌ ਬਹੱਤਰ ਸੀ, ਹੁਣ ਦੋ ਹਜ਼ਾਰ ਪੱਚੀ ਚੱਲਦਾ। ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਆਉਂਦੀ ਆ। ਦੋ ਹਜ਼ਾਰ ਚੌਦਾਂ ਜਿਹੜੀ ਮੋਦੀ ਸਰਕਾਰ ਆਉਂਦੀ ਆ, ਉਸ ਤੋਂ ਬਾਅਦ ਪਾਕਿਸਤਾਨ ਭਾਰਤ ਇੱਕ ਮੁੱਦਾ ਬਹੁਤ ਵੱਡਾ ਬਣਦਾ। ਮੁੱਦਾ ਪਹਿਲਾਂ ਵੀ ਸੀ, ਜਦੋਂ ਭਾਰਤ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ ਕਰਦਾ ਸੀ, ਬੜਾ ਲੋਕ ਸ਼ੌਂਕ ਨਾਲ ਦੇਖਦੇ ਸੀ, ਕਿਉਂਕਿ ਹਰ ਇੱਕ ਨੂੰ ਆਪਦੇ ਦੇਸ਼ ਨੂੰ ਜਿਤਾਉਣ ਦੀ ਜਿਹੜੀ ਇੱਛਾ ਹੁੰਦੀ ਹੈ, ਚਾਹੇ ਆਪਾਂ ਭਾਰਤੀ ਹਾਂ, ਆਪਾਂ ਆਪਾਂ ਭਾਰਤ ਨੂੰ ਜਿੱਤਦਾ ਦੇਖ ਕੇ ਖੁਸ਼ ਹੋਵਾਂਗੇ, ਪਾਕਿਸਤਾਨ ਵਾਲੇ ਪਾਕਿਸਤਾਨ ਦੇਖ ਦੇਖ ਕੇ ਖੁਸ਼ ਹੋਣਗੇ। ਤਾਂ ਇੱਥੇ ਇਹ ਇੱਕ ਫੈਕਟ ਦੇ ਵਿੱਚ ਰੱਖਿਆ ਗਿਆ ਸੀ ਕਿ ਜੇ ਕੋਈ ਭਾਰਤ ਦੇ ਵਿੱਚ ਪਾਕਿਸਤਾਨ ਪ੍ਰਤੀ ਕੋਈ ਜ਼ਹਿਰ ਉਗਲਦਾ ਜਾਂ ਪਾਕਿਸਤਾਨ ਦੇ ਵਿੱਚ ਕੋਈ ਭਾਰਤ ਪ੍ਰਤੀ ਜ਼ਹਿਰ ਉਗਲਦਾ ਤਾਂ ਉਹਨਾਂ ਨੂੰ ਰੋਕਿਆ ਜਾਊਗਾ। ਕੋਈ ਉਹ ਜਥੇਬੰਦੀ ਆ, ਕੋਈ ਵਿਅਕਤੀ ਵਿਸ਼ੇਸ਼ ਆ, ਕੋਈ ਸਮੂਹਕ ਸੰਗਠਨ ਆ, ਠੀਕ ਹੈ, ਉਹਨਾਂ ਨੂੰ ਰੋਕਿਆ ਜਾਊਗਾ। ਪਰ ਇਹ ਇਸ ਦਾ ਉਲਟ ਹੋ ਰਿਹਾ। ਪਾਕਿਸਤਾਨ ਦੇ ਵਿੱਚ ਵੀ ਕਈ ਇਹੋ ਜਿਹੇ ਗੁੱਟ ਨੇ ਜੋ ਪਾਕਿਸਤਾਨ ਖਿਲਾਫ, ਭਾਰਤ ਖਿਲਾਫ ਜ਼ਹਿਰ ਉਗਲਦੇ ਨੇ, ਔਰ ਭਾਰਤ ਵਿੱਚ ਬਹੁਤ ਇਹੋ ਜਿਹੇ ਗੁੱਟ ਨੇ ਜੋ ਪਾਕਿਸਤਾਨ ਖਿਲਾਫ ਜ਼ਹਿਰ ਉਗਲਦੇ ਨੇ। ਮੈਂ ਆਪਾਂ ਕੱਲ੍ਹ ਵੀ ਡਿਸਕਸ਼ਨ ਕੀਤੀ ਸੀ ਕਿ ਕੋਈ ਮਾੜੀ ਜਿਹੀ ਗੱਲ ਹੋ ਜੇ ਜਦੀ ਕਹਿ ਦਿੰਦੇ ਚੱਲ ਜਾਓ ਪਾਕਿਸਤਾਨ ਚਲੇ ਜਾਓ ਪਾਕਿਸਤਾਨ।
ਜੀ,
ਕੋਈ ਮਾੜਾ ਜਿਹਾ ਵੀ ਕੁਛ ਕਹਿ ਦੇ ਤੁਸੀਂ ਐਂਟੀ ਨੇਸ਼ਨ ਹੋ, ਤੁਸੀਂ ਭਾਰਤ ਦੇ ਵਿਰੋਧੀ ਹੋ। ਮੋਦੀ ਸਾਹਿਬ ਬਾਰੇ ਕੁਝ ਕਹਿ ਦੇਵੇ ਤਾਂ ਤੁਸੀਂ ਕਹਿ ਦਿੰਦੇ ਤੁਸੀਂ ਐਂਟੀ ਨੇਸ਼ਨ ਹੋ, ਤੁਸੀਂ ਭਾਰਤ ਦੇ ਖਿਲਾਫ ਹੋ। ਮੋਦੀ ਸਾਹਿਬ ਭਾਰਤ ਨਹੀਂ ਹੈਗੇ, ਮੋਦੀ ਸਾਹਿਬ ਇੱਕ ਪ੍ਰਧਾਨ ਮੰਤਰੀ ਨੇ, ਉਹ ਉਹਨਾਂ ਦਾ ਕਾਰਜਕਾਲ ਪੰਦਰਾਂ ਸਾਲ ਦਾ ਹੋ ਸਕਦਾ, ਵੀਹ ਸਾਲ ਦਾ ਹੋ ਸਕਦਾ, ਪੱਚੀ ਸਾਲ ਦਾ ਹੋ ਸਕਦਾ, ਪਰ ਭਾਰਤ ਇੱਕ ਅਜਿਹਾ ਦੇਸ਼ ਆ ਜਿਹਦੇ ਵਿੱਚ ਹਰ ਇੱਕ ਨੂੰ ਆਪਦੀ ਗੱਲ ਰੱਖਣ ਦਾ ਹੱਕ ਆ, ਫਰੀਡਮ ਟੂ ਸਪੀਚ ਆ।
ਜੀ।
ਅਤੇ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਆ ਉਹ ਦੋ ਹਜ਼ਾਰ ਚੌਦਾਂ ਤੋਂ ਬਾਅਦ ਸ਼ੁਰੂ ਹੁੰਦੀ ਆ। ਹੁਣ ਜਿਵੇਂ ਇੱਕ ਇਸ ਜਦੋਂ ਅੱਤਵਾਦੀ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਉੱਥੇ ਕਿਹਾ ਗਿਆ ਕਿ ਧਰਮ ਪੁੱਛ ਕੇ ਵਿਅਕਤੀਆਂ ਦੀ ਜਾਨ ਲਈ ਗਈ, ਪਰ ਇੱਕ ਮੀਡੀਆ ਅਦਾਰੇ ਦੇ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਉਹਦੇ ਵਿੱਚ ਮੁਸਲਮਾਨ ਵੀ ਮਾਰੇ ਗਏ।
ਹੂੰ। ਜੀ। ਹੂੰ।
ਜੇ ਉਹ ਇੰਨੇ ਹੀ ਆਪਦੇ ਆਪ ਨੂੰ ਕੱਟੜ ਮੁਸਲਮਾਨ ਮੰਨਦੇ ਸੀ ਜਿਹੜੇ ਅੱਤਵਾਦੀ ਸੀਗੇ, ਤਾਂ ਉਹ ਮੁਸਲਮਾਨ ਨੂੰ ਨਾ ਮਾਰਦੇ, ਪਰ ਉਹਨਾਂ ਨੇ ਮੁਸਲਮਾਨ ਨੂੰ ਵੀ ਮਾਰਿਆ, ਹਿੰਦੂ ਨੂੰ ਵੀ ਮਾਰਿਆ, ਜੇ ਕੋਈ ਉੱਥੇ ਇੱਕ ਅੱਧਾ ਸਿੱਖ ਹੋਊਗਾ ਉਹਨੂੰ ਵੀ ਮਾਰਿਆ ਹੋਊਗਾ। ਤਾਂ ਕਹਿਣ ਤੋਂ ਭਾਵ ਆ ਕਿ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਸ ਨੂੰ ਜਿਹੜਾ ਉਹ ਰੋਕਣ ਦੀ ਗੱਲ ਉਸ ਸਮੇਂ ਆਖੀ ਗਈ ਸੀ। ਸੰਚਾਰ ਲਈ ਡਾਕ, ਟੈਲੀਗ੍ਰਾਫ ਸੇਵਾਵਾਂ, ਸਮੁੰਦਰੀ ਸੰਚਾਰ ਸਾਧਨਾਂ ਸਮੇਤ ਸਰਹੱਦੀ ਚੌਂਕੀ, ਹਵਾਈ ਸੰਪਰਕ ਸਮੇਤ ਉਡਾਣਾਂ ਬਹਾਲ ਕੀਤੀਆਂ ਜਾਣਗੀਆਂ। ਉਹਨੇ ਕਿਹਾ ਵੀ ਕੋਈ ਚਿੱਠੀ ਕਿਸੇ ਨੂੰ ਭੇਜਣੀ ਆ ਤੁਸੀਂ ਭਾਰਤ ਤੋਂ ਪਾਕਿਸਤਾਨ 'ਚ, ਪਾਕਿਸਤਾਨ ਤੋਂ ਭਾਰਤ, ਉਹ ਵੀ ਭੇਜੀ ਜਾਊਗੀ।
ਹੂੰ।
ਕੋਈ ਤੁਸੀਂ ਕਹਿ ਲਈਏ ਕਿ ਫੋਨ ਲੈ ਫੋਨ ਕਰਨਾ ਤੁਸੀਂ ਉਹ ਕਰ ਸਕਦੇ ਹੋ। ਹੋਰ ਜਿਹੜੀ ਕੋਈ ਵੀ ਮਤਲਬ ਕਿ ਸੰਪਰਕ ਕਰਨ ਦੀ ਪ੍ਰਕਿਰਿਆ ਹੈਗੀ ਜੋ ਉਸ ਸਮੇਂ ਸੀਗੀ, ਚਲੋ ਹੁਣ ਤਾਂ WhatsApp, Facebook ਕਾਫੀ ਕੁਛ ਆ ਗਿਆ, ਫੇਸਬੁੱਕ ਵੀ ਦੋ ਹਜ਼ਾਰ ਪੰਜ 'ਚ ਆਈ ਹੈ, ਬਾਅਦ 'ਚ ਆਈ ਹੈਗੀ, ਠੀਕ ਹੈ।
ਜੀ।
ਤਾਂ ਹੌਲੀ ਹੌਲੀ ਮੀਨ ਡਿਵੈਲਪ ਹੋ ਜਿਵੇਂ ਜਿਵੇਂ ਹੋਈ ਗਏ, ਉਹ ਸਮਝੌਤਾ ਉਵੇਂ ਹੀ ਰਿਹਾ। ਇਹਦੇ ਵਿੱਚ ਕਹਿ ਲਈਏ ਕਿ ਮੋਦੀ ਸਰਕਾਰ ਦੀ ਕੋਈ ਲੈਣਾ ਦੇਣਾ ਨਹੀਂ, ਉਸ ਵੇਲੇ ਕਾਂਗਰਸ ਸਰਕਾਰ ਸੀਗੀ। ਦੋਵਾਂ ਤਰ੍ਹਾਂ ਦੇ ਪ੍ਰਤੀਨਿਧੀ ਸਾਂਝੀ ਸਥਾਪਿਤ ਕਰਨ ਦੀ ਸੰਭਾਵਨਾਵਾਂ, ਜੰਗੀ ਕੈਦੀਆਂ ਅਤੇ ਸ਼ਹਿਰੀ ਨਜ਼ਰਬੰਦਾਂ ਦੇ ਆਦਾਨ ਪ੍ਰਦਾਨ ਦੇ ਸਵਾਲ, ਜੰਮੂ ਕਸ਼ਮੀਰ ਦੇ ਅੰਤਿਮ ਨਿਪਟਾਰੇ ਅਤੇ ਕੂਟਨੀਤਿਕ ਸੰਬੰਧਾਂ ਨੂੰ ਆਮ ਬਣਾਉਣ ਲਈ ਮੁਲਾਕਾਤ ਅਤੇ ਚਰਚਾ ਕਰਦੇ ਰਹਿਣਗੇ। ਉਹਨਾਂ ਨੇ ਕਿਹਾ ਕਿ ਜੇ ਕੋਈ ਪੋਲੀਟੀਕਲ, ਮਾਫ ਕਰਨਾ, ਜੇ ਕੋਈ ਫੌਜੀ ਕੈਦੀ ਜਾਂਦਾ, ਮੰਨ ਲਓ ਜਿਵੇਂ ਕੱਲ੍ਹ ਦੀ ਘਟਨਾ ਗਈ, ਇੱਕ ਆਪਣਾ ਫੌਜ ਦਾ ਜਵਾਨ ਇੱਕ ਕਿਸਾਨ ਦੇ ਨਾਲ ਕਣਕ ਵਢਾਉਣ ਲਈ ਜਾਂਦਾ ਸਰਹੱਦੋਂ ਪਾਰ, ਤਾਰਾਂ ਤੋਂ ਪਾਰ, ਤਿੰਨ ਜਵਾਨ ਜਾਂਦੇ ਨੇ, ਦੋ ਜਵਾਨ ਜਿਹੜੇ ਨੇ ਉਹ ਕੰਬਾਈਨ 'ਤੇ ਸਵਾਰ ਹੁੰਦੇ ਨੇ, ਉਹਨਾਂ 'ਚੋਂ ਇੱਕ ਜਵਾਨ ਜਿਹੜਾ ਉਹ ਵੈਸੇ ਖੜ੍ਹਾ ਹੁੰਦਾ ਗਾ ਉੱਥੇ, ਉਹਦੇ ਕੋਲ ਹੱਥ 'ਚ ਰਾਈਫਲ ਹੁੰਦੀ ਹੈ, ਖੜ੍ਹਾ ਹੁੰਦਾ ਗਾ, ਤਾਂ ਉਹ ਉਹਨੂੰ ਗਰਮੀ ਮਹਿਸੂਸ ਹੁੰਦੀ ਆ, ਉਹ ਜਾ ਕੇ ਕਿਸੇ ਦਰੱਖਤ ਦੀ ਛਾਂ ਹੇਠ ਬੈਠ ਜਾਂਦਾ।
ਹੂੰ। ਅੱਛਾ। ਹੂੰ ਹੂੰ।
ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਾਇਦ ਮੈਂ ਪਾਕਿਸਤਾਨੀ ਸਰਹੱਦ 'ਚ ਆ ਗਿਆ।
ਅੱਛਾ।
ਉਹਨੂੰ ਕੀ ਕਰਦੇ ਨੇ, ਪਾਕਿਸਤਾਨੀ ਰੇਂਜਰਸ ਦੇ ਆਫੀਸਰ ਨੇ ਜਾਂ ਫੌਜੀ ਕਹਿ ਲਈਏ ਜਾਂ ਜਵਾਨ ਕਹਿ ਲਈਏ, ਉਹਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ।
ਹੂੰ। ਅੱਛਾ।
ਅਤੇ ਉਹ ਹੁਣ ਭਾਰਤ ਸਰਕਾਰ ਜ਼ੋਰ ਲਗਾ ਰਹੀ ਆ, ਕਿਉਂਕਿ ਬੁੱਧਵਾਰ ਨੂੰ ਗ੍ਰਿਫਤਾਰ ਹੋਇਆ ਸੀ ਇਨਸਾਨ, ਵੀਰਵਾਰ ਸ਼ੁੱਕਰਵਾਰ ਹੋ ਗਿਆ ਹੈਗਾ, ਤਾਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਵੀ ਇਸ ਤਰ੍ਹਾਂ ਉਹ ਉਹਨੂੰ ਕੈਦੀ ਨੂੰ ਵਾਪਸ ਲਿਆਂਦਾ ਜਾਵੇ। ਸਰਬਜੀਤ ਦੀ ਕਹਾਣੀ ਕਿਸ ਕਿਹਨੇ ਨਹੀਂ ਸੁਣੀ?
ਹੂੰ।
ਸਰਬਜੀਤ ਸਿੰਘ ਦੀ ਕਹਾਣੀ ਸਭ ਨੇ ਸੁਣੀ ਆ। ਕਿੰਨਾ ਟਾਈਮ ਉਹ ਉੱਥੇ ਉਹਨਾਂ ਨੇ ਸਰਵਾਈਵ ਕੀਤਾ, ਜੇਲ੍ਹ ਦੇ ਵਿੱਚ ਰਹੇ, ਕਿੰਨਾ ਉਹਨਾਂ ਨਾਲ ਕਹਿ ਲਈਏ ਕਿ ਅਣਮਨੁੱਖੀ ਵਿਵਹਾਰ ਹੋਇਆ, ਬਹੁਤ ਕੁਛ ਉਹਨਾਂ ਨੇ ਝੱਲਿਆ ਆਪਦੀ ਜ਼ਿੰਦਗੀ ਦੇ ਵਿੱਚ। ਤਾਂ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਸੀਗੇ ਉਸ ਨੂੰ ਲੈ ਕੇ ਗੱਲਬਾਤ ਕਰਨ ਦੀ ਗੱਲ ਸ਼ਿਮਲੇ ਸਮਝੌਤੇ ਵਿੱਚ ਆਖੀ ਗਈ ਸੀ। ਉਸ ਤੋਂ ਬਾਅਦ ਕਹਿ ਲਈਏ ਕਿ ਵਿਗਿਆਨ ਅਤੇ ਸੱਭਿਆਚਾਰ ਦੇ ਖੇਤਰ ਵਿੱਚ ਆਦਾਨ ਪ੍ਰਦਾਨ ਨੂੰ ਉਤਸ਼ਾਹਿਤ ਕਰਨ ਲਈ ਸਮਝੌਤਾ ਹੋਇਆ ਸੀ। ਵੀ ਮੰਨ ਲਓ ਕੋਈ ਚੀਜ਼ ਵਧੀਆ ਡਿਵੈਲਪ ਇੰਡੀਆ 'ਚ ਹੋ ਗਈ ਵਿਗਿਆਨਿਕ ਤੌਰ 'ਤੇ, ਕੋਈ ਮੰਨ ਲਓ, ਚਲੋ ਆਪਾਂ ਐਗਜ਼ਾਮਪਲ ਬੱਲਬ ਦੀ ਖੋਜ ਹੀ ਲੈ ਲਓ, ਮੰਨ ਲਓ ਉਹ ਤਾਂ ਬਹੁਤ ਪਹਿਲਾਂ ਪੁ- ਪੁਰਾਣੀ ਹੋ ਗਈ, ਕੋਈ ਐਲ ਈ ਡੀ ਬੱਲਬ ਦੀ ਖੋਜ ਹੋਈ, ਉਹ ਦੀ ਜਿਹੜੀ ਟੈਕਨੋ ਟੈਕਨੋਲੋਜੀ ਆ ਉਹ ਉਹਨੂੰ ਦੇਣਗੇ ਪਾਕਿਸਤਾਨ ਨੂੰ।
ਹੂੰ ਹੂੰ
ਇਹ ਹੋਇਆ ਸੀ ਸਮਝੌਤਾ। ਪਾਕਿਸਤਾਨ 'ਚ ਕੋਈ ਚੀਜ਼ ਡਿਵੈਲਪ ਹੁੰਦੀ ਆ, ਉਹ ਇੰਡੀਆ ਨੂੰ ਦੇਣਗੇ ਵੀ ਭਾਈ ਇਸ ਤਰ੍ਹਾਂ ਕਰ ਲਓ, ਅਸੀਂ ਇਸ ਤਰ੍ਹਾਂ ਕਰਕੇ ਬੈਟਰ ਹੋ ਗਿਆ ਸਾਡਾ ਸਿਸਟਮ ਬੈਟਰ, ਅਸੀਂ ਸਿਸਟਮ ਬੈਟਰ ਕਰ ਲਿਆ।
ਹੂੰ
ਹੁਣ ਇਹ ਜਿਹੜਾ ਸਮਝੌਤਾ ਦੋ ਜੁਲਾਈ ਉੱਨੀ ਸੌ ਬਹੱਤਰ ਨੂੰ ਹਿਮਾਚਲ ਪ੍ਰਦੇਸ਼ 'ਚ ਹੋਇਆ ਸੀ, ਠੀਕ ਹੈ, ਅਤੇ ਸ਼ਿਮਲੇ ਹੋਇਆ ਸੀ, ਸ਼ਿਮਲੇ ਦੀ ਜਿਹੜੀ ਰਾਜਧਾਨੀ ਹੈ ਉਹਦੀ, ਅਤੇ ਉੱਥੇ ਜਿਹੜਾ ਹੋਇਆ ਸੀਗਾ ਮੀਟਿੰਗ ਹੋਈ ਸੀ, ਉਹਦੇ 'ਚ ਇੰਦਰਾ ਗਾਂਧੀ ਅਤੇ ਪਾਕਿਸਤਾਨ ਦੇ ਤਤਕਾਲ ਰਾਸ਼ਟਰਪਤੀ ਜ਼ੁਲਫਿਕਾਰ ਅਲੀ ਭੁੱਟੋ ਸੀਗੇ, ਉਹ ਉਸ ਸਮੇਂ ਦੇ ਰਾਸ਼ਟਰਪਤੀ ਸੀਗੇ। ਉਹਨਾਂ ਦੋਨਾਂ ਦੇ ਵਿਚਕਾਰ ਇਹ ਜਿਹੜਾ ਸਮਝੌਤਾ ਮਨਪ੍ਰੀਤ ਹੋਇਆ ਸੀਗਾ, ਔਰ ਸਮਝੌਤਾ ਕਾਫੀ ਅਹਿਮ ਸੀਗਾ, ਜਿਹਦੇ ਵਿੱਚ ਹੁਣ ਆਪਾਂ ਜੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਸ਼ੋਰਟ 'ਚ ਦੱਸਣਾ ਹੋਵੇ, ਪਹਿਲਾਂ ਤਾਂ ਜਿਹੜੇ ਕੈਦੀ ਨੇ, ਜਿਹੜੇ ਜੰਗੀ ਕੈਦੀ ਨੇ, ਜਿਹੜੇ ਫੌਜ ਜਵਾਨ ਲੜਦੇ ਲੜਦੇ ਇੱਕ ਦੂਜੇ ਦੇ ਜੇਲ੍ਹਾਂ 'ਚ ਗਏ, ਉਹ ਵਾਪਸ ਕਰਨ ਦੀ ਗੱਲ ਪਹਿਲੀ।
ਅੱਛਾ, ਠੀਕ ਹੈ।
ਦੂਜਾ ਸੰਚਾਰ, ਚਾਹੇ ਟੈਲੀਫੋਨ, ਡਾਕ, ਕੋਈ ਹੋਰ ਪ੍ਰਕਿਰਿਆ ਉਹ ਕਰ ਜਾਰੀ ਕਰਨ ਦੀ ਗੱਲ। ਤੀਜੀ ਆਵਾਜਾਈ ਦਾ ਸਾਧਨ ਪ੍ਰਫੁੱਲਿਤ ਕਰਨ ਦੀ ਗੱਲ ਕਿ ਆਉਣ ਜਾਣ ਸੁਰੱਖਿਆ ਹੋਵੇ, ਕਿਉਂਕਿ ਆਪਾਂ ਹੁਣ ਜਦੋਂ ਸਿੱਖ ਧਰਮ ਦੇ ਵਿੱਚ ਅਰਦਾਸ ਕਰਦੇ ਹਾਂ, ਆਪਾਂ ਕਹਿੰਦੇ ਹਾਂ ਵੀ ਹੋਰ ਗੁਰਧਾਮਾਂ ਜਿਹਨਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦਿਦਾਰੇ, ਆਪਾਂ ਗੱਲ ਕਰਦੇ ਆਂਗੇ ਨਨਕਾਣਾ ਸਾਹਿਬ ਦੀ ਗੱਲ ਕਰਦੇ ਆਂਗੇ, ਠੀਕ ਹੈ, ਕੀਰਤਪੁਰ ਸਾਹਿਬ ਦੀ ਗੱਲ ਕਰਦੇ ਆਂਗੇ, ਅਤੇ ਉਦੋਂ ਜਿਹੜੀ ਇਹ ਚੀਜ਼ ਆ ਉਸ ਨੂੰ ਕਿਹਾ ਗਿਆ ਸੀਗਾ ਵੀ ਪ੍ਰਫੁੱਲਿਤ ਕੀਤਾ ਜਾਵੇ ਤਾਂ ਲੋਕ ਜਿਹੜੇ ਨੇ ਸ਼ਰਧਾਲੂ ਜਿਹੜੇ ਪਾਕਿਸਤਾਨ ਤੋਂ ਇੰਡੀਆ ਆਉਣਾ ਚਾਹੁੰਦੇ ਨੇ, ਮੱਥਾ ਟੇਕਣਾ ਚਾਹੁੰਦੇ ਨੇ ਕਿਸੇ ਆਪਦੀ ਦਰਗਾਹ ਦੇ ਉੱਪਰ, ਉਹ ਟੇਕ ਸਕਣ, ਜਾਂ ਭਾਰਤ ਦੇ ਜੋ ਕੋਈ ਲੋਕ ਨੇ ਉਹ ਨਨਕਾਣਾ ਸਾਹਿਬ ਜਾਣਾ ਚਾਹੁੰਦੇ ਨੇ, ਠੀਕ ਹੈ, ਉਹ ਜਾ ਸਕਣ।
ਹੂੰ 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 ਜੀ।
ਤਾਂ ਇਸ ਤਰ੍ਹਾਂ ਦੀ ਗੱਲ ਆਖੀ ਗਈ। ਅਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਕੋਈ ਫੈਸਲਾ ਲੈਣਾ ਤਾਂ ਦੋਨੇ ਧਿਰਾਂ ਆਪਸ ਮਿਲ ਕੇ ਗੱਲ ਕਰਨਗੀਆਂ।
ਹੂੰ ਹੂੰ
ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ ਉਹ ਸ਼ਿਮਲਾ ਸਮਝੌਤੇ ਨੂੰ ਲੈ ਕੇ। ਅਤੇ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਉੱਥੇ ਨੋ ਵਾਰ ਜ਼ੋਨ ਘੋਸ਼ਿਤ ਕੀਤਾ ਗਿਆ ਸੀਗਾ, ਇੱਥੇ ਲੜਾਈ ਨਹੀਂ ਹੋਊਗੀ, ਗੋਲੀ ਨਹੀਂ ਚੱਲੂਗੀ।
ਅੱਛਾ। ਹੂੰ ਹੂੰ
ਪਹਿਲਾਂ ਉੱਥੇ ਗੋਲੀ, ਉੱਨੀ ਸੌ ਇਕਹੱਤਰ ਜੰਗ ਹੋ ਕੇ ਹਟੀ ਸੀ, ਉਸ ਤੋਂ ਬਾਅਦ ਬਹੱਤਰ ਦੇ ਵਿੱਚ ਜਾ ਕੇ ਇਹ ਸਮਝੌਤਾ ਹੁੰਦਾ ਗਾ।
ਹੂੰ ਹੂੰ
ਤਾਂ ਇਹ ਕਿਹਾ ਗਿਆ ਸੀ ਕਿ ਗੋਲੀ ਨਹੀਂ ਚੱਲੂਗੀ, ਨੋ ਵਾਰ ਇਹ ਜ਼ੋਨ ਘੋਸ਼ਿਤ ਕੀਤਾ ਗਿਆ ਸੀਗਾ ਕਿ ਇਹ ਕੁਛ ਉੱਥੇ ਦਾ ਹਿੱਸਾ ਸੀਗਾ ਜਿਹਦੇ ਵਿੱਚ ਇਹ ਚੀਜ਼ ਕੀਤੀ ਗਈ ਸੀ, ਉਸ ਨੂੰ ਲੈ ਕੇ ਇਹ ਸਮਝੌਤਾ ਹੋਇਆ ਸੀ। ਹੁਣ ਪਾਕਿਸਤਾਨ ਇਸ ਸਮਝੌਤੇ ਨੂੰ ਤੋੜਨ ਦੀ ਗੱਲ ਆਖ ਰਿਹਾ ਹੈਗਾ। ਉਹਨਾਂ ਨੇ ਉਦੋਂ ਤੱਕ ਆਖਿਆ ਕਿ ਜਦੋਂ ਹੁਣ ਕਿਉਂਕਿ ਗਰਮੀ ਆ ਗਈ, ਹੁਣ ਗਰਮੀ ਦੇ ਵਿੱਚ ਪਾਣੀ ਦੀ ਲੋੜ ਪੈਣੀ ਆ, ਫਸਲਾਂ ਨੂੰ ਲਾ ਲਓ ਜਾਂ ਆਮ ਕਰਕੇ ਵੈਸੇ ਮੌਸਮ ਨੂੰ ਠੀਕ ਰੱਖਣ ਵਾਸਤੇ, ਕਿਉਂਕਿ ਜਿਹੜਾ ਉਸ ਦਰਿਆ ਦੇ ਆਲੇ ਦੁਆਲੇ ਹਿੱਸਾ ਗਾ ਉਸ ਨੂੰ ਸਿੰਚਾਈ ਵਾਸਤੇ ਪਾਣੀ ਦੀ ਲੋੜ ਪੈਣੀ ਆ।
ਜੀ। ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਪਾਣੀ ਨਹੀਂ ਛੱਡਦੇ ਤਾਂ ਅਸੀਂ ਇਹ ਤੋੜਾਂਗੇ।
ਹੂੰ
ਔਰ ਜਿਹੜੇ ਉਪ ਪ੍ਰਧਾਨ ਮੰਤਰੀ ਨੇ ਦੇ ਪਾਕਿਸਤਾਨ ਦੇ, ਉਹਨਾਂ ਨੇ ਇੱਕ ਵੱਡਾ ਤੇ ਬੇ ਬੇਹੱਦ ਬੇਤੁਕਾ ਔਰ ਗੈਰ ਕਹਿ ਲਈਏ ਕਿ ਮਨੁੱਖੀ ਇੱਕ ਬਿਆਨ ਦਿੱਤਾ, ਉਹਨਾਂ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਜਿਹੜੇ ਇਹ ਅੱਤਵਾਦੀ ਸੀ, ਇਹ ਅੱਤਵਾਦੀ ਨਹੀਂ ਸੀ, ਇਹ ਤਾਂ ਸੁਤੰਤਰਤਾ ਸੈਨਾਨੀ ਸੀ।
ਗੈਰ ਜ਼ਿੰਮੇਵਾਰ। ਹੂੰ ਅੱਛਾ।
ਇਹ ਬਿਆਨ ਉਹਨਾਂ ਨੇ ਦਿੱਤਾ। ਔਰ ਪਹਿਲਾਂ ਪਾਕਿਸਤਾਨ ਕਹਿ ਰਿਹਾ ਸੀ ਕਿ ਸਾਡਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ, ਹੁਣ ਪਾਕਿਸਤਾਨ ਦੇ ਉਪ ਪ੍ਰਧਾਨ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਹੇ ਨੇ ਉਹ ਸੁਤੰਤਰਤਾ ਸੈਨਾਨੀ ਸੀ।
ਹੂੰ
ਜੇ ਸੁਤੰਤਰਤਾ ਸੈਨਾਨੀ ਹੁੰਦੇ ਉਹ ਜੰਗ ਦੇ ਮੈਦਾਨ 'ਚ ਲੜਦੇ, ਜਿੱਧਰ ਸਾਡੇ ਵਾਲੇ ਪਾਸੇ ਵੀ ਹਥਿਆਰ ਹੁੰਦੇ ਉੱਧਰ ਵੀ ਹਥਿਆਰ ਹੁੰਦੇ, ਉਹ ਉਹ ਹੁੰਦੇ ਆ ਸੁਤੰਤਰਤਾ ਸੈਨਾਨੀ।
ਹੂੰ ਹੂੰ
ਨਾਲ ਸੁਤੰਤਰਤਾ ਲੈਣੀ ਕਿਤੋਂ ਆ, ਕਿਸ ਚੀਜ਼ ਤੋਂ ਸੁਤੰਤਰਤਾ ਲੈਣੀ ਆ?
ਹੂੰ
ਜਿਹੜਾ ਕਸ਼ਮੀਰ ਪਾਕਿਸਤਾਨ ਵਾਲੇ ਪਾਸੇ ਆ ਉਹ ਪਾਕਿਸਤਾਨ ਵਾਲੇ ਪਾਸੇ ਆ, ਇੰਡੀਆ ਵਾਲੇ ਇੰਡੀਆ ਵਾਲੇ ਪਾਸੇ ਆ। ਦੋ ਕਸ਼ਮੀਰ ਨੇ, ਇੱਕ ਭਾਰਤ ਦੇ ਕਬਜ਼ੇ 'ਚ ਆ ਥੋੜ੍ਹਾ ਬਹੁਤ ਅਤੇ ਥੋੜ੍ਹਾ ਬਹੁਤ ਪਾਕਿਸਤਾਨ ਦੇ ਕਬਜ਼ੇ 'ਚ ਆ।
ਹੂੰ
ਉਹ ਇਸ ਚੀਜ਼ ਨੂੰ ਲੈ ਕੇ ਜਿਹੜੀ ਆਮ ਕਦੇ ਕਦੇ ਥੋੜ੍ਹੀ ਥੋੜ੍ਹੀ ਫਾਇਰਿੰਗ ਹੁੰਦੀ ਰਹਿੰਦੀ ਆ, ਪਰ ਉਸ ਚੀਜ਼ ਨੂੰ ਲੈ ਕੇ ਹੁਣ ਜਿਹੜਾ ਇਹ ਵੱਡਾ ਆਤਮਘਾਤੀ ਜਿਹੜਾ ਕਹਿ ਲਈਏ ਕਿ ਹਮਲਾ ਹੋਇਆ ਗਾ, ਉਸ ਨੂੰ ਲੈ ਕੇ ਬੜੀ ਨਿੰਦਣਯੋਗ ਆ।
ਹੂੰ
ਅਤੇ ਇਹ ਸੀ ਸ਼ਿਮਲਾ ਸਮਝੌਤਾ, ਅਤੇ ਮੈਂ ਹੋ ਉਮੀਦ ਕਰਦਾ ਕਿ ਦਰਸ਼ਕਾਂ ਨੂੰ ਇਹ ਠੀਕ ਲੱਗਿਆ ਹੋਵੇਗਾ।
ਕੁਲਵੰਤ ਜੀ, ਇੱਕ ਆਪਣੇ ਭਾਰਤ ਸਰਕਾਰ ਦੇ ਜਿਹੜੇ ਪੀ ਐਮ ਨੇ ਨਰਿੰਦਰ ਸਿੰਘ ਮੋਦੀ, ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ ਪਾਕਿਸਤਾਨ ਦੇ ਨਾਲ ਜਿਹੜਾ ਸਿੰਧ ਸਮਝੌਤਾ ਹੋਇਆ ਸੀ ਉਹਨੂੰ ਰੱਦ ਕਰ ਦਾਂਗੇ।
ਹੂੰ ਹੂੰ ਹੂੰ
ਇਸ ਤੋਂ ਬਾਅਦ ਪਾਕਿਸਤਾਨ ਦੇ ਜਿਹੜੇ ਉਪ ਉਪ ਮੰਤਰੀ ਨੇ ਸ਼ਾਇਦ ਜਾਂ ਉਪ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਬਿਆਨ ਆਇਆ ਕਿ ਜੇ ਆਹ ਚੀਜ਼ ਹੋਊਗੀ ਤਾਂ ਫਿਰ ਵਾਰ ਜ਼ੋਨ ਲੱਗ ਸਕਦੀ ਹੈ।
ਹੂੰ ਹੂੰ
ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿਚਕਾਰ ਲੜਾਈ ਦਾ, ਜੰਗ ਦਾ ਕੋਈ ਅਸਾਰ ਬਣਦੇ ਪਏ ਆ?
ਦੇਖੋ ਮਨਪ੍ਰੀਤ, ਜਦੋਂ ਇਹ ਬਿਆਨ, ਕਿਉਂਕਿ ਦੇਖੋ ਇਹ ਜਦੋਂ ਪਹਿਲਾਂ ਹਮਲਾ ਹੁੰਦਾ ਉਸ ਤੋਂ ਬਾਅਦ ਕੱਲ੍ਹ ਪ੍ਰਧਾਨ ਮੰਤਰੀ ਬਿਹਾਰ ਦੇ ਵਿੱਚ ਸੰਬੋਧਨ ਹੋ ਰਹੇ ਹੁੰਦੇ ਨੇ ਪਬਲਿਕ ਨੂੰ, ਉੱਥੇ ਉਹ ਪਹਿਲਾਂ ਭਾਸ਼ਣ ਆਪਦਾ ਨੋਰਮਲ ਭਾਸ਼ਣ ਰੱਖਦੇ ਨੇ, ਉਸ ਤੋਂ ਬਾਅਦ ਸਤਾਰਾਂ ਮਿੰਟ ਉਹ ਇਸ ਮਸਲੇ 'ਤੇ ਬੋਲਦੇ ਨੇ ਬੜੇ ਤਿੱਖੇ ਤੇਵਰ ਦਿਖਾਉਂਦੇ ਨੇ, ਕਹਿੰਦੇ ਨੇ ਕਿ ਨਹੀਂ ਬਖਸ਼ेंगे ਹਮ, ਨਹੀਂ ਛੋੜेंगे।
ਹੂੰ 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 ਜੀ। ਹੂੰ
ਇਹ ਤਾਂ ਪਹਿਲੇ ਕਹਿੰਦੇ ਆਏ ਨੇ ਵੀ ਹਮਨੇ ਆਤੰਕਵਾਦ ਖਤਮ ਕਰ ਦਿਆ, ਹਮਨੇ ਇਨਕੋ ਘਰ ਮੇਂ ਜਾ ਕੇ ਮਾਰਾ, ਹਮਨੇ ਸਰਜੀਕਲ ਸਟ੍ਰਾਈਕ ਕਰ ਦੀ, ਬਹੁਤ ਗੱਲਾਂ ਕਹੀਆਂ ਗਈਆਂ। ਹੁਣ ਜੇ ਆਤੰਕਵਾਦ ਦਾ ਹਮ ਖਾਤਮਾ ਹੋ ਗਿਆ ਸੀ ਤਾਂ ਇਹ ਕੌਣ ਨੇ? ਪਹਿਲੀ ਗੱਲ। ਹੁਣ ਦੂਸਰੀ ਗੱਲ ਤੁਹਾਡੇ ਸਵਾਲ 'ਤੇ ਆ ਜਾਈਏ, ਜਿਹੜੀ ਜੰਗ ਆ ਉਹ ਕਿਸੇ ਵੇਲੇ ਵੀ ਹੋ ਸਕਦੀ ਹੈ, ਕਿਉਂਕਿ ਭਾਰਤ ਵੱਲੋਂ ਜਿਹੜੀ ਐਲ ਓ ਸੀ ਆ, ਸੀਮਾ ਜਿਹੜੀ ਹੈਗੀ ਆ ਆਪਣੀ, ਉਹਦੇ ਉੱਤੇ ਜਵਾਨ ਭੇਜ ਦਿੱਤੇ ਗਏ ਨੇ ਵੱਡੀ ਤਾਦਾਦ ਦੇ ਵਿੱਚ, ਜਿਹੜੇ ਪ੍ਰੈਕਟਿਸ ਕੀਤੀ ਜਾ ਰਹੀ ਹੈਗੀ ਮਿਜ਼ਾਈਲਾਂ ਦੀ, ਠੀਕ ਹੈ।
ਅੱਛਾ।
ਅਤੇ ਪਾਕਿਸਤਾਨ ਵੱਲੋਂ ਇੱਕ ਬਿਆਨ ਆਇਆ ਕਿ ਅਸੀਂ ਪਰਮਾਣੂ ਬੰਬ ਵੀ ਸਿੱਟਣ ਦੀ ਸਕਦੇ ਹਾਂ ਭਾਰਤ ਦੇ ਉੱਪਰ, ਵੀ ਜਵਾਬੀ ਕਾਰਵਾਈ ਲਈ ਭਾਰਤ ਤਿਆਰ ਰਹੇ, ਜੇ ਸਾਡੇ 'ਤੇ ਹਮਲਾ ਹੁੰਦਾ ਤਾਂ ਜਵਾਬੀ ਕਾਰਵਾਈ ਲਈ ਭਾਰਤ ਤਿਆਰ ਰਹੇ।
ਅੱਛਾ ਜੀ।
ਪਰ ਇਹਦੇ ਵਿਚਾਲੇ ਮਸਲਾ ਇਹ ਹੋ ਜਾਂਦਾ ਮਨਪ੍ਰੀਤ ਕਿ ਕਹਿ ਲਈਏ ਕਿ ਜਦੋਂ ਜੰਗ ਹੁੰਦੀ ਆ, ਨਾ ਤਾਂ ਕਿਸੇ ਲੀਡਰ ਦਾ ਪੁੱਤ ਫੌਜ 'ਚ ਆ, ਨਾ ਕਿਸੇ ਛੋਟੇ ਮੋਟੇ ਰਾਜਨੇਤਾ ਦਾ, ਇੱਥੋਂ ਤੱਕ ਕਿ ਜੇ ਕੋਈ ਮਿਊਨਸੀਪਲ ਕਾਰਪੋਰੇਸ਼ਨ ਦਾ ਕੌਂਸਲਰ ਵੀ ਆ, ਉਹਦਾ ਮੁੰਡਾ ਵੀ ਫੌਜ 'ਚ ਹੈ ਨਹੀਂ।
ਹੂੰ ਹੂੰ। ਹੂੰ ਹੂੰ
ਤਾਂ ਮੌਤ ਕਿਹਦੀ ਹੋਣੀ ਆ, ਸ਼ਹੀਦ ਕਿਹਦੇ ਹੋਣਾ? ਆਮ ਲੋਕਾਂ ਦੇ ਪਰਿਵਾਰਾਂ ਨੇ, ਚਾਹੇ ਉਹ ਇੰਡੀਆ ਵਾਲੇ ਨੇ, ਚਾਹੇ ਉਹ ਪਾਕਿਸਤਾਨ ਵਾਲੇ ਨੇ।
ਹੂੰ ਜੀ
ਕਿਉਂਕਿ ਜਦੋਂ ਗੋਲੀ ਚੱਲਦੀ ਆ, ਗੋਲੀ ਇਹ ਨਹੀਂ ਦੇਖਦੀ ਕਿ ਮੂਹਰਲਾ ਕੌਣ ਆ, ਇਨਸਾਨ ਆ ਜਾਂ ਜਾਨਵਰ ਆ, ਉਹ ਤਾਂ ਜਾ ਕੇ ਲੱਗਦੀ ਆ।
ਹੂੰ
ਮਰਨਾ ਕਿਹਨੇ ਆ? ਸਾਡੇ ਨੌਜਵਾਨਾਂ ਨੇ, ਸਾਡੇ ਜਵਾਨਾਂ ਨੇ, ਸਾਡੇ ਸੋਲਜਰਸ ਨੇ। ਜਿਹੜੇ ਉੱਧਰ ਨੇ ਉਹ ਵੀ ਕਿਸੇ ਦੇ ਮਾਂ ਦੇ ਪੁੱਤ ਨੇ, ਉਹ ਵੀ ਕਿਸੇ ਦੇ ਭੈਣ ਦੇ ਭਰਾ ਨੇ, ਕਿਸੇ ਔਰਤ ਦੇ ਪਤੀ ਨੇ। ਤਾਂ ਕਹਿ ਲਈਏ ਕਿ ਜੇ ਜੰਗ ਦੇ ਅਸਾਰ ਬਣਦੇ ਨੇ ਤਾਂ ਆਮ ਲੋਕਾਂ ਉੱਤੇ, ਫੌਜੀਆਂ ਉੱਤੇ ਕਹਿ ਲਈਏ ਕਿ ਇੱਕ ਬੜਾ ਮਾੜਾ ਅਸਰ ਪਏਗਾ, ਕਿਉਂਕਿ ਜਿਹੜੀ ਜੰਗ ਹੁੰਦੀ ਆ ਇਹ ਕਦੇ ਵੀ ਕਿਸੇ ਚੀਜ਼ ਦਾ ਹੱਲ ਨਹੀਂ ਹੋਇਆ ਕਰਦੀ। ਜੰਗਾਂ ਨਾ ਹੋਣ, ਇਸ ਚੀਜ਼ ਨੂੰ ਲੈ ਕੇ ਲੋਕ ਬਥੇਰਾ, ਜਿਹੜੀ ਹੈਗੀ ਆ ਯੂ ਐਨ ਓ ਹੈਗਾ ਗਾ ਜਾਂ ਸ਼ਾਰਕ ਹੈਗੇ ਨੇ, ਇਹ ਬੜੀ ਕੋਸ਼ਿਸ਼ ਕਰਦੇ ਨੇ ਵੀ ਜੰਗ ਨਾ ਹੋਵੇ। ਆਹ ਰੂਸ ਅਤੇ ਯੂਕਰੇਨ ਦਾ ਪਹਿਲਾਂ ਯੁੱਧ ਕਿੰਨਾ ਚੱਲਿਆ, ਲੋਕ ਉੱਥੇ ਕਿੰਨਾ ਪਰੇਸ਼ਾਨ ਹੋਏ।
ਹੂੰ ਹੂੰ
ਤਾਂ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਬੜਾ ਮੰਦਭਾਗਾ ਹੋਏਗਾ।
ਕੁਲਵੰਤ ਜੀ, ਅਗਲਾ ਸਵਾਲ ਮੇਰਾ ਇਹ ਹੈ ਕਿ ਜਿਵੇਂ ਇਸ ਘਟਨਾ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਵੀਜ਼ੇ ਬੰਦ ਕਰ ਦਿੱਤੇ, ਹੈ ਨਾ, ਉਹਨਾਂ ਨੇ ਟਾਈਮ ਦੇ ਦਿੱਤਾ ਕਿ ਤੁਸੀਂ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਆਪਣੇ ਆਪਣੇ ਦੇਸ਼ਾਂ 'ਚੋਂ ਪਹੁੰਚੋ।
ਹੂੰ ਜੀ ਜੀ
ਅਤੇ ਇੱਕ ਖਬਰ ਸਾਹਮਣੇ ਆਈ ਹੈ ਕਿ ਪਾਕਿਸਤਾਨ ਤੋਂ ਇੱਕ ਭੈਣ ਆਪਣੇ ਭਰਾ ਨੂੰ ਪੰਦਰਾਂ ਸਾਲਾਂ ਬਾਅਦ ਮਿਲਣ ਆਈ, ਪੰਜ ਦਿਨ ਹਜੇ ਉਹਦੇ ਕੋਲ ਰਹੀ ਸੀਗੀ, ਆਪਣੇ ਭਰਾ ਨੂੰ ਮਿਲੀ ਸੀਗੀ ਅਤੇ ਉਹਨੂੰ ਨਾਲ ਹੀ ਵਾਪਸ ਜਾਣਾ ਪਿਆ।
ਹੂੰ ਹੂੰ
ਇੱਦਾਂ ਦੇ ਕਿੰਨੇ ਕੇਸ ਹੋਰ ਹੋਣਗੇ, ਦੋਵਾਂ ਦੇਸ਼ਾਂ ਦੇ ਵਿਚਾਲੇ ਹੋਣਗੇ।
ਹੂੰ ਹੂੰ ਹੂੰ
ਇਸ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮਨਪ੍ਰੀਤ, ਜਦੋਂ ਇਹ ਫੈਸਲਾ ਮਤਲਬ ਕਿ ਭਾਰਤ ਸਰਕਾਰ ਦੇ ਵੱਲੋਂ ਲਿਆ ਗਿਆ ਕਿ ਸਤਾਈ ਅਪ੍ਰੈਲ ਤੱਕ ਜਿਹੜੇ ਆਮ ਨਾਗਰਿਕ ਨੇ, ਜਿਹੜੇ ਘੁੰਮਣ ਆਏ ਨੇ ਜਾਂ ਕਿਸੇ ਨੂੰ ਮਿਲਣ ਆਏ ਨੇ, ਉਹ ਵਾਪਸ ਚਲੇ ਜਾਣ, ਜੇ ਕੋਈ ਮੈਡੀਕਲ ਸਹੂਲਤ ਲੈਣ ਲਈ ਆਇਆ ਤਾਂ ਉਨੱਤੀ ਅਪ੍ਰੈਲ ਤੱਕ ਉਹ ਵਾਪਸ ਚਲਾ ਜਾਵੇ। ਤਾਂ ਹੁਣ ਜਿਹੜੀ ਇਹ ਘਟਨਾ ਜਿਹੜੀ ਤੁਸੀਂ ਦੱਸ ਰਹੇ ਹੋ, ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ ਕਿ ਇੱਕ ਪੰਦਰਾਂ ਸਾਲ ਬਾਅਦ ਇੱਕ ਭੈਣ ਆਪਦੇ ਭਰਾ ਨੂੰ ਮਿਲਣ ਲਈ ਭਾਰਤ ਆਉਂਦੀ ਹੈ ਅਤੇ ਉਹ ਕਹਿ ਲਈਏ ਕਿ ਜੇ ਆਪਾਂ ਅੰਦਾਜ਼ਾ ਜਿਹਾ ਲਾਈਏ ਪੰਜ ਦਿਨ ਦਾ ਉਹਨੂੰ ਆਈ ਨੂੰ ਹੋਈ ਸੀ, ਤਾਂ ਕਹਿ ਲਈਏ ਕਿ ਅਟੈਕ ਤੋਂ ਇੱਕ ਅੱਧਾ ਦਿਨ ਪਹਿਲਾਂ ਆਈ ਹੋਣੀ ਆ ਉਹ, ਤਾਂ ਅਟੈਕ ਹੋ ਜਾਂਦਾ।
ਹੂੰ
ਅਟੈਕ ਹੋਣ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਫੈਸਲਾ ਲੈ ਲਿਆ ਜਾਂਦਾ ਕਿ ਜਿਹੜਾ ਵਾਪਸ ਚਲੇ ਜਾਣ। ਭਾਰਤ ਦਾ ਜਿਹੜਾ ਕੋਈ ਬੰਦਾ ਗਾ ਪਾਕਿਸਤਾਨ ਦੇ ਵਿੱਚ ਬੈਠਾ, ਉਹ ਇੰਡੀਆ ਵਾਪਸ ਆ ਜਾਵੇ। ਤਾਂ ਦੇਖੋ ਮਨਪ੍ਰੀਤ, ਇੱਥੇ ਕਿੰਨੀ ਸੋਚਣ ਵਾਲੀ ਗੱਲ ਆ ਕਿ ਜਿਹੜੀ ਉਹ ਭੈਣ ਆ, ਨਾ ਤਾਂ ਉਹਨੇ ਗੋਲੀ ਚਲਾਈ ਆ,
ਹੂੰ ਹੂੰ
ਨਾ ਉਹ ਕਿਸੇ ਚੀਜ਼ ਕਸੂਰਵਾਰ ਆ, ਉਹ ਤਾਂ ਆਪਣੇ ਭਰਾ ਨੂੰ ਮਿਲਣ ਆਈ ਆ।
ਜੀ
ਔਰ ਉਹਦਾ ਤੁਸੀਂ ਜੇ ਉਹਦੀ ਬਾਈਟ ਸੁਣੋ, ਜੋ ਉਹਨੇ ਬੋਲੀ ਆ ਜਾਂ ਉਹਦਾ ਭਰਾ ਬੋਲਿਆ, ਉਹ ਕਹਿੰਦੇ ਵੀ ਸਾਡਾ ਕੀ ਕਸੂਰ ਆ, ਐਸਾ ਕੁਛ ਕੀਤਾ ਨਹੀਂ। ਪਾਕਿਸਤਾਨ ਦੇ ਵਿੱਚ ਬਹੁਤ ਅਜਿਹੀ ਆਵਾਮ ਆ, ਮੈਂ ਸਾਰੇ ਨਹੀਂ ਕਹਿੰਦਾ, ਬਹੁਤ ਭਾਰਤ ਦੇ ਖਿਲਾਫ ਜ਼ਹਿਰ ਉਗਲਦੇ ਨੇ, ਇੰਡੀਆ 'ਚ ਵੀ ਹੈਗੇ ਨੇ ਜਿਹੜੇ ਬਹੁਤ ਪਾਕਿਸਤਾਨ ਦੇ ਖਿਲਾਫ ਜ਼ਹਿਰ ਉਗਲਦੇ ਨੇ, ਦੋਨਾਂ ਦੇਸ਼ਾਂ 'ਚ ਹੁੰਦੇ ਨੇ, ਠੀਕ ਹੈ।
ਹੂੰ ਜੀ ਜੀ ਬਿਲਕੁਲ।
ਪਰ ਬਹੁਤਾਤ ਲੋਕ ਇਹੋ ਜਿਹੇ ਨੇ ਜਿਹੜੇ ਭਾਈਚਾਰਕ ਸੰਬੰਧ ਬਣਾ ਕੇ ਰੱਖਣਾ ਚਾਹੁੰਦੇ ਨੇ।
ਉਹ ਭਾਰਤ ਕਹਿੰਦੇ ਨੇ ਵੀ ਸਾਡਾ ਗੁਆਂਢੀ ਮੁਲਕ ਆ, ਅਸੀਂ ਇੱਥੋਂ ਨਿਕਲੇ ਹਾਂ, ਠੀਕ ਹੈ, ਹਾਲੇ ਸਾਡੀਆਂ ਰਿਸ਼ਤੇਦਾਰੀਆਂ ਵੀ ਇੱਧਰ ਹੈਗੀਆਂ ਨੇ, ਸਾਡੇ ਘਰ ਵੀ ਇੱਧਰ ਪੁਰਾਣੇ ਪਏ ਨੇ, ਕਿਉਂਕਿ ਆਜ਼ਾਦੀ ਮਿਲੀ ਨੂੰ ਕੋਈ ਬਹੁਤਾ ਸਮਾਂ ਨਹੀਂ ਹੋਇਆ ਹਾਲੇ, ਹਾਲੇ ਕੁਝ ਲੋਕ ਉਹਨਾਂ 'ਚੋਂ ਜਿਉਂਦੇ ਵੀ ਨੇ। ਅਤੇ ਬੜਾ ਮੰਦਭਾਗਾ ਕਿ ਇੱਕ ਲੜਕੀ ਨੂੰ ਆਪਦੇ ਭਰਾ ਨੂੰ ਮਿਲਣ ਆਈ ਸੀ, ਪੰਜ ਦਿਨ ਬਾਅਦ ਵਾਪਸ ਜਾਣਾ ਪੈ ਰਿਹਾ। ਬੜੇ ਭਾਵੁਕ ਬੋਲ ਸੀ ਉਹਦੇ, ਆਪਾਂ ਨਿਊਜ਼ ਵੀ ਚਲਾਈ ਆ ਅਤੇ ਬੜੇ ਭਾਵੁਕ ਬੋਲ ਸੀ ਉਸ ਲੜਕੀ ਦੇ ਕਿ ਮੈਨੂੰ ਵਾਪਸ ਜਾਣਾ ਪੈ ਰਿਹਾ, ਮੇਰੇ ਬੜੇ ਚਾਅ ਸੀ ਕਿ ਮੈਂ ਆਪਦੇ ਭਰਾ ਨਾਲ ਸਮਾਂ ਬਿਤਾਵਾਂਗੀ, ਟਾਈਮ ਸਪੈਂਡ ਕਰਾਂਗੀ, ਅਸੀਂ ਹਾਸਾ ਖੇਡਾਂਗੇ, ਮੈਂ ਇੰਡੀਆ ਘੁੰਮਾਂਗੀ, ਮੈਂ ਭਾਰਤ ਦੇਖਣਾ ਚਾਹੁੰਦੀ ਸੀ, ਕਿਉਂਕਿ ਪਾਕਿਸਤਾਨ ਹਾਲੇ ਉਸ ਤਰੀਕੇ ਨਾਲ ਡਿਵੈਲਪ ਨਹੀਂ ਹੋਇਆ ਪਾਇਆ ਜਿਸ ਤਰੀਕੇ ਨਾਲ ਭਾਰਤ ਡਿਵੈਲਪ ਹੋ ਚੁੱਕਿਆ ਜਾਂ ਹੋ ਰਿਹਾ ਗਾ।
ਹੂੰ ਹੂੰ
ਬਹੁਤ ਸੋਹਣੇ ਸ਼ਹਿਰ ਬਣ ਗਏ ਨੇ ਭਾਰਤ ਦੇ ਵਿੱਚ, ਤਾਂ ਬਹੁਤ ਦੇਖਣ ਵਾਲੀਆਂ ਥਾਵਾਂ ਨੇ ਭਾਰਤ ਦੇ ਵਿੱਚ, ਤਾਂ ਉਹ ਦੇਖਣਾ ਚਾਹੁੰਦੀ ਸੀ, ਆਪਣੇ ਭਰਾ ਨਾਲ ਘੁੰਮਣਾ ਚਾਹੁੰਦੀ ਸੀ। ਪਰ ਕਹਿ ਲਈਏ ਕਿ ਸਰਕਾਰਾਂ ਦੀਆਂ ਜੋ ਨੀਤੀਆਂ ਨੇ ਉਹਦੇ ਅਕੋਰਡਿੰਗ ਹੀ ਚੱਲਣਾ ਪੈਂਦਾ। ਤਾਂ ਹੁਣ ਤੁਸੀਂ ਜਿਹੜੇ ਵਾਹਗਾ ਬਾਰਡਰ ਆ ਜਾਂ ਕਹਿ ਲਈਏ ਕੋਈ ਹੋਰ ਬਾਰਡਰ ਭਾਰਤ ਜਾਂ ਪਾਕਿਸਤਾਨ ਦੇ ਲੱਗਦਾ, ਉੱਥੇ ਲੋਕ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਉਹ ਪਾਕਿਸਤਾਨ ਤੋਂ ਇੱਧਰ ਆ ਰਹੇ ਨੇ, ਇੱਧਰੋਂ ਪਾਕਿਸਤਾਨ ਜਾ ਰਹੇ ਨੇ ਲੋਕ।
ਹੂੰ
ਇਹ ਕਿਤੇ ਨਾ ਕਿਤੇ ਸੰ ਉੱਨੀ ਸੌ ਸੰਤਾਲੀ ਦਾ ਛੋਟੀ ਜਿਹੀ ਝਲ ਝਲਕ ਲੱਗਦੀ ਹੈ ਵੀ ਆਪਦਾ ਮੁਲਕ ਛੱਡ ਦਿਓ।
ਅੱਛਾ ਹੂੰ
ਉੱਨੀ ਸੌ ਸੰਤਾਲੀ ਦੀ ਝਲਕ ਲੱਗਦੀ ਹੈ ਇਹ, ਜਦੋਂ ਟ੍ਰੇਨਾਂ ਭਰ ਭਰ ਕੇ ਆਈਆਂ ਸੀਗੀਆਂ ਇੱਧਰੋਂ, ਇੱਧਰੋਂ ਟ੍ਰੇਨਾਂ ਭਰ ਭਰ ਕੇ ਗਈਆਂ ਸੀ, ਜਿਹਦੇ ਵਿੱਚ ਵੀਹ ਲੋਕ ਮਰੇ ਪਏ ਸੀ, ਵੀਹ ਲੋਕ ਜਿਉਂਦੇ ਪਏ ਸੀ।
ਹੂੰ
ਇਸ ਤਰ੍ਹਾਂ ਦੇ ਹਾਲਾਤ ਬਣ ਜਾਣਾ ਬਹੁਤ ਹੀ ਮੰਦਭਾਗਾ ਔਰ ਦੋਨੇ ਦੇਸ਼ਾਂ ਲਈ, ਦੋਨੇ ਦੇਸ਼ਾਂ ਦੇ ਜਿਹੜੇ ਆਮ ਨਾਗਰਿਕ ਨੇ ਉਹਨਾਂ ਲਈ ਮੰਦਭਾਗਾ ਅਤੇ ਉਹਨਾਂ ਲੋਕਾਂ ਲਈ ਇਹ ਬਹੁਤ ਕਹਿ ਲਈਏ ਕਿ ਮਾੜੀ ਖਬਰ ਆ, ਪਰ ਸਰਕਾਰਾਂ ਨੇ ਮੰਨਣੀ ਪੈਣੀ ਹੈ, ਕਾਨੂੰਨ ਆ ਜੋ ਆ ਉਹ ਮੰਨਣਾ ਪੈਣਾ।
ਹੂੰ ਸੋ ਇਹ ਸੀਗਾ ਸਾਡਾ ਅੱਜ ਦਾ ਪ੍ਰੋਗਰਾਮ। ਤੁਸੀਂ ਦੇਖਿਆ ਕਿ ਜਦੋਂ ਦੋਵੇਂ ਦੇਸ਼ਾਂ ਦੇ ਵਿੱਚ ਕੋਈ ਵੀ ਵਾਰ ਤਕਰਾਰ ਹੁੰਦੀ ਹੈ, ਜਦੋਂ ਕੋਈ ਸਮਝੌਤੇ ਰੱਦ ਹੁੰਦੇ ਆ, ਉਹਦੇ ਨਤੀਜੇ ਕੀ ਨਿਕਲਦੇ ਆ, ਜਿਹੜੇ ਬਾਰਡਰਾਂ ਦੇ ਨੇੜੇ ਤੇੜੇ ਲੋਕ ਰਹਿੰਦੇ ਨੇ, ਜਿਨ੍ਹਾਂ ਦਾ ਰੁਜ਼ਗਾਰ ਦਾ ਧੰਦਾ ਬਾਰਡਰਾਂ ਦੇ ਕੋਲ ਹੁੰਦਾ, ਉਹਨਾਂ ਉੱਤੇ ਕੀ ਅਸਰ ਪੈਂਦਾ, ਇਹ ਤੁਹਾਨੂੰ ਤੁਹਾਡੇ ਸਾਹਮਣੇ ਕੀਤਾ। ਕੱਲ੍ਹ ਫੇਰ ਹਾਜ਼ਰ ਹੋਵਾਂਗੇ ਅਸੀਂ ਇਸੇ ਟਾਈਮ ਇਸੇ ਵੇਲੇ ਨਵੀਂ ਖਬਰ ਦੇ ਨਾਲ, ਨਵੀਂ ਚੀਜ਼ ਤੁਹਾਡੇ ਸਾਹਮਣੇ ਲਿਆਵਾਂਗੇ। ਸਾਡੇ ਨਾਲ ਬਣੇ ਰਹੋ। ਧੰਨਵਾਦ।